ਹੈਲੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਆਹ ਦੇਖੋ ਜੀ, ਆਪਾਂ ਅੱਜ ਗਏ ਸੀ ਆਪਣੀ ਕਿਸੇ ਫਰੈਂਡ ਦੇ ਘਰ ਮਿਲਣ। ਆਪਾਂ ਉਹਨਾਂ ਦੇ ਘਰ ਬੂਟੇ ਦੇਖੇ, ਬਹੁਤ ਵਧੀਆ ਲੱਗਿਆ, ਬਹੁਤ ਪਿਆਰ ਆਇਆ ਦੇਖ ਕੇ ਬੂਟਿਆਂ ਨੂੰ। ਬਹੁਤ ਸੋਹਣੇ ਬੂਟੇ ਲੱਗੇ ਹੋਏ ਸੀਗੇ। ਆਹ ਦੇਖੋ, ਇਹ ਹੈ ਜੀ ਕੜੀ ਪੱਤੇ ਦਾ, ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਇਹ ਆਪਾਂ ਲੈ ਕੇ ਆਏ ਆਂਗੇ ਕੜੀ ਪੱਤਾ ਉਹਨਾਂ ਦੇ ਘਰੋਂ। ਆਹ ਦੇਖੋ ਜੀ, ਆਪਾਂ ਇਹਨੂੰ ਸੁਕਾ ਕੇ ਕੜੀ ਪੱਤੇ ਨੂੰ ਰੱਖਾਂਗੇ, ਜੋ ਕਿ ਬਹੁਤ ਜ਼ਿਆਦਾ ਕੰਮ ਆਉਂਦਾ ਹੈਗਾ। ਆਪਾਂ ਇਹ ਸਾਰਾ ਕੜੀ ਪੱਤਾ ਸਾਫ਼ ਕਰਕੇ, ਵਾਸ਼ ਕਰਕੇ ਇਹਨੂੰ ਚੰਗੀ ਤਰ੍ਹਾਂ, ਉਸ ਤੋਂ ਬਾਅਦ ਆਪਾਂ ਰੱਖਾਂਗੇ ਇਹਨੂੰ ਸੁਕਾ ਕੇ ਛਾਵੇਂ। ਆਹ ਦੇਖੋ, ਆਹ ਹੈਗਾ ਜੀ ਮਰੂਏ ਦਾ ਬੂਟਾ, ਕਿੰਨਾ ਸੋਹਣਾ ਲੱਗ ਰਿਹਾ। ਇਹਦੇ 'ਚੋਂ ਬਹੁਤ ਸੋਹਣੀ ਫਰੈਗਨੈਂਸ ਆ ਰਹੀ ਸੀਗੀ। ਮੈਨੂੰ ਤਾਂ ਬਹੁਤ ਪਿਆਰੇ ਲੱਗੇ। ਆਪਾਂ ਨੇ ਦੇਖ ਕੇ ਵੀਡੀਓ ਬਣਾ ਲਈ, ਰਿਹਾ ਨਹੀਂ ਗਿਆ ਕਿ ਦੇਖੀਏ, ਕੈਪਚਰ ਕਰੀਏ ਇਹਨਾਂ ਨੂੰ, ਇੰਨੇ ਸੋਹਣੇ ਸੀਨ ਨੂੰ। ਦੇਖੋ ਜੀ, ਮਰੂਏ ਦਾ ਬੂਟਾ, ਇਹਦੀ ਚਟਨੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਚਟਨੀ 'ਚ ਪਾ ਲਏ ਮਰੂਆ, ਪੁਦੀਨਾ, ਬਹੁਤ ਵਧੀਆ ਲੱਗਦਾ ਹੈ। ਵੈਸੇ ਵੀ ਇਹਦੀ ਬਹੁਤ ਜ਼ਿਆਦਾ ਖੁਸ਼ਬੂ ਆਉਂਦੀ ਹੈ ਜਦੋਂ ਕੋਲ ਦੀ ਲੰਘਦੇ ਆਂਗੇ। ਬਹੁਤ ਸੋਹਣਾ ਲੱਗਿਆ ਆਪਾਂ ਨੂੰ ਇਹ ਚੀਜ਼। ਆਹ ਦੇਖੋ ਜੀ, ਇਹ ਦੇਖੋ ਪੁਦੀਨਾ, ਬਹੁਤ ਸਾਰੇ ਬੂਟੇ ਲੱਗੇ ਹੋਏ ਸੀ ਉਹਨਾਂ ਦੇ ਘਰ, ਮੈਨੂੰ ਬਹੁਤ ਸੋਹਣੇ ਲੱਗੇ। ਆਪਾਂ ਵੀ ਹੁਣ ਇਸ ਤਰ੍ਹਾਂ ਲਗਾਵਾਂਗੇ ਜੀ ਪੁਦੀਨਾ, ਮਰੂਆ, ਸਾਰਾ ਕੁਛ ਆਪਾਂ ਵੀ ਲਗਾਵਾਂਗੇ। ਆਪਣੇ ਪਹਿਲਾਂ ਲੱਗਿਆ ਹੋਇਆ ਸੀ ਬੂਟਾ, ਬਹੁਤ ਵੱਡਾ ਸੀਗਾ, ਪੱਟ ਦਿੱਤਾ ਹੈਗਾ। ਦੇਖੋ ਜੀ, ਕਿੰਨਾ ਸੋਹਣਾ, ਕਿੰਨੀ ਗਰੀਨਰੀ ਆ ਰਹੀ ਸੀਗੀ। ਬਾਕੀ ਦੱਸਿਓ ਜੀ ਤੁਹਾਨੂੰ ਕਿਵੇਂ ਲੱਗਦਾ। ਹੁਣ ਆਪਾਂ ਘਰੇ ਆ ਗਏ ਸੀ, ਉਸ ਤੋਂ ਬਾਅਦ ਆਪਾਂ ਨੇ ਦੇਖਿਆ ਆਪਣੀ ਬਾੜੀ 'ਚ ਆਪਣੀਆਂ ਸਬਜ਼ੀਆਂ। ਆਹ ਦੇਖੋ ਜੀ, ਆਪਣੇ ਕੱਦੂਆਂ ਦੀਆਂ ਬੱਲਾਂ ਕਿੰਨੀਆਂ ਸੋਹਣੀਆਂ ਨੇ ਤੇ ਇੱਕ ਵਿੱਚ ਛੋਟਾ ਜਿਹਾ ਕੱਦੂ ਲੱਗਿਆ ਹੋਇਆ ਹੈਗਾ, ਨਿੱਕਾ ਜਿਹਾ, ਦੇਖੋ ਕਿੰਨਾ ਪਿਆਰਾ। ਇਹ ਉਹ ਜਿਹੜੇ ਚਿਤਰੇ ਕੱਦੂ ਹੁੰਦੇ ਆ, ਉਹ ਨੇ। ਇਹਨਾਂ ਦੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਇਹ ਦੇਖੋ ਜੀ ਆਪਣਾ ਅਮਰੂਦ। ਬਾਕੀ ਤੁਸੀਂ ਦੱਸਿਓ ਸਾਨੂੰ ਕਿਵੇਂ ਲੱਗਦੀਆਂ ਸਾਡੀਆਂ ਵੀਡੀਓਜ਼। ਧੰਨਵਾਦ ਹੈ ਜੀ ਸਾਰਿਆਂ ਦਾ। ਆਪਣੇ ਕਰੇਲਿਆਂ ਦੀਆਂ ਬੱਲਾਂ।